ਮੈਮ, ਅੱਜ ਜੁਆਇਨ ਕੀਤਾ ਦੁਬਾਰਾ ਤੁਸੀਂ ਬਠਿੰਡਾ ਦੇ ਵਿੱਚ, ਕੀ ਲੱਗ ਰਿਹਾ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦਾ ਪਹਿਲਾ ਤਜਰਬਾ ਰਿਹਾ ਤੇ ਹੁਣ ਕੀ ਪ੍ਰਾਇਓਰਟੀਜ਼ ਰਹਿਣਗੀਆਂ?
ਤਜਰਬਾ ਜੀ, ਪਿਛਲੀ ਵਾਰ ਮੈਂ ਦੋ ਹਜ਼ਾਰ ਬਾਈ ਦੇ ਜਿਹੜੇ ਇਲੈਕਸ਼ਨ ਸੀਗੇ, ਉਦੋਂ ਡਿਊਰਿੰਗ ਕੋਡ ਆਫ ਕੰਡਕਟ ਆਈ ਸੀਗੀ ਇੱਥੇ ਜਨਵਰੀ ਦੋ ਹਜ਼ਾਰ ਬਾਈ ਚ, ਤੇ ਹੁਣ ਕੱਲ੍ਹ ਦੀ ਜਿਹੜੀ ਲਿਸਟ ਆਈ ਉਹਦੇ ਚ ਅ, ਮਾਨਯੋਗ ਸੀਐਮ ਪੰਜਾਬ ਔਰ ਡੀਜੀਪੀ ਪੰਜਾਬ ਸਰ ਵੱਲੋਂ ਮੈਨੂੰ ਦੁਬਾਰਾ ਬਠਿੰਡਾ ਸਰਵ ਕਰਨ ਲਈ ਭੇਜਿਆ ਗਿਆ। So it is my duty to come here ਔਰ ਬੜੀ ਖੁਸ਼ੀ ਵੀ ਹੋ ਰਹੀ ਹੈ। ਮਤਲਬ ਆਈ ਵਾਸ ਨਾਟ ਐਕਸਪੈਕਟਿੰਗ ਕਿ I will be coming here again, but I am very proud ਕਿ ਆਈ ਮੈਂ ਦੁਬਾਰਾ ਆ ਕੇ ਬਠਿੰਡਾ ਦੀ ਜਿਹੜੇ ਸਿਟੀਜ਼ਨਸ ਹੈ ਉਹਨਾਂ ਨੂੰ ਸਰਵ ਕਰਾਂਗੀ। ਔਰ ਤੁਹਾਡੇ ਚੋਂ ਕਾਫੀਆਂ ਨੂੰ ਮੈਂ ਪਹਿਲਾਂ ਵੀ ਜਾਣਦੀ ਹਾਂ, ਸੋ ਫੈਮਿਲੀਅਰਿਟੀ ਚਾਹੇ ਸਟਾਫ ਦੀ ਹੋਏ, ਚਾਹੇ ਮੀਡੀਆ ਫਰੈਟਰਨਿਟੀ ਦੀ, ਪਬਲਿਕ ਨੂੰ ਵੀ ਮਿਲਾਂਗੀ। ਸੋ ਚੰਗਾ ਲੱਗਦਾ ਜੀ ਦੁਬਾਰਾ ਕਿਸੇ ਜ਼ਿਲ੍ਹੇ 'ਚ, ਸਪੈਸ਼ਲੀ ਜਿਹੜੇ ਇੰਪੋਰਟੈਂਟ ਜ਼ਿਲ੍ਹੇ ਹੁੰਦੇ, ਉੱਥੇ ਕੰਮ ਕਰਨ ਦਾ ਦੁਬਾਰਾ ਮੌਕਾ ਮਿਲੇ। It is a matter of pride for me and I hope ਕਿ ਪਿਛਲੀ ਵਾਰ ਵੀ ਮੇਰਾ ਤਜਰਬਾ ਵਧੀਆ ਹੀ ਸੀਗਾ ਜੀ ਇਲੈਕਸ਼ਨਸ 'ਚ, ਤੇ I hope ਹੁਣ ਉਸ ਤੋਂ ਵੀ ਵਧੀਆ ਹੋਏ। Thank you ਜੀ। ਇਸ ਟਾਈਮ ਦਾ ਪ੍ਰਾਇਓਰਿਟੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੁਲਿਸ ਦੀ ਇਸ time number one priority work against on drugs ਹੈ, ਤੋ ਮੇਰੀ ਉਹ ਵੀ ਪ੍ਰਾਇਓਰਿਟੀ ਰਹੇਗੀ ਤੇ ਸਾਡਾ ਜਿਹੜਾ ਨਵਾਂ ਬੀਐਨਐਸ ਦਾ ਜਿਹੜਾ ਕਾਨੂੰਨ ਅਸੀਂ ਸਟ੍ਰੀਮਲਾਈਨ ਕਰ ਰਹੇ, ਉਹ ਵੀ ਰਹੇਗਾ। ਤੇ ਪਬਲਿਕ ਦੀ ਜਿਹੜੇ ਸੀਐਮ ਸਾਹਿਬ ਬਾਰ-ਬਾਰ ਸਾਨੂੰ ਕਹਿੰਦੇ ਹੈ ਕਿ ਜਿਹੜੀ ਪਬਲਿਕ ਦੀ ਗ੍ਰੀਵਾਂਸਸ ਹੈ, ਉਹਨਾਂ ਦੀ ਦੁੱਖ ਤਕਲੀਫਾਂ ਅਸੀਂ ਪ੍ਰਾਇਓਰਿਟੀ ਤੇ ਰਿਜ਼ੋਲਵ ਕਰਾਈਏ। ਮਲਟੀਪਲ ਫੈਕਟਰਸ ਹੁੰਦੇ ਆ ਜੀ, ਅ, ਮੈਂ ਜਸਟ ਜੁਆਇਨ ਹੀ ਕਰਨਾ ਹੈ, ਹੌਲੀ ਹੌਲੀ ਸਿਸਟਮ ਸਮਝ ਵੀ ਆ ਜਾਏਗਾ ਐਂਡ ਤੁਹਾਡੇ ਨਾਲ ਵੀ ਮੁਲਾਕਾਤ ਹੁੰਦੀ ਰਹੇਗੀ ਔਰ ਜੋ ਵੀ ਪ੍ਰੋਬਲਮਸ ਹੈ ਉਹਨੂੰ ਅਸੀਂ ਅ, ਵੱਧ ਤੋਂ ਵੱਧ ਜਿੰਨੀ ਜਲਦੀ ਹੋ ਸਕੇ ਉਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਾਂਗੇ। But again I would say community participation, ਮੈਂ ਹਮੇਸ਼ਾ ਬਿਲੀਵ ਕਰਦੀ ਹਾਂ। ਤੁਹਾਡੇ ਮਾਧਿਅਮ ਰਾਹੀਂ ਜਾਂ ਜਿੰਨੀ ਵੀ ਪਬਲਿਕ ਮਿਲੇਗੀ, ਉਹਨਾਂ ਦੇ ਨਾਲ ਮਿਲ ਕੇ ਹੀ ਮੈਂ ਕੰਮ ਕਰਾਂਗੀ ਔਰ ਇਹੀ ਮੇਰਾ ਪਲਾਨ ਹੈ। Thank you.